ਇਕੱਲੀਆਂ ਗਾਇਕ ਜੋੜੀਆਂ ਹੀ ਨਹੀਂ ਆਪਾਂ ਕਹਿ ਸਕਦੇ ਹਨਾ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਲਾਵਾਂ ਲਈਆਂ ਨੇ, ਉਹਨਾਂ ਦੇ ਵੀ ਤਲਾਕ ਹੋ ਜਾਂਦੇ ਆ।
ਤਾੜੀ ਇੱਕ ਹੱਥ ਨਾਲ ਤਾਂ ਵੱਜਦੀ ਨਹੀਂ ਹੈਗੀ, ਕਸੂਰ ਤਾਂ ਕਿਤੇ ਨਾ ਕਿਤੇ ਦੋਨਾਂ ਧਿਰਾਂ ਦਾ ਹੀ ਹੁੰਦਾ ਹੈ ਨਾ।
ਹੂੰ ਹੂੰ।
ਮੈਂ ਇਕੱਲੀ ਕਦੇ ਵੀ ਨਹੀਂ ਗਾਊਂਗੀ, ਕਿਉਂਕਿ ਜਿਹੜੇ ਡਿਊਟ 'ਚ ਪੈਸੇ ਆਉਂਦੇ ਉਹ ਸਾਰੇ ਮੇਰੇ ਪਰਸ 'ਚ ਹੀ ਜਾਂਦੇ ਆ।
ਅੱਛਾ, ਤੁਸੀਂ ਫਿਰ ਜਦੋਂ ਕਦੇ ਜਾਂਦੇ ਹੋ ਤਿਆਰ ਹੋ ਕੇ, ਫਿਰ ਰਾਤ ਨੂੰ ਲੜਾਈ ਹੋਈ ਆ, ਮਤਲਬ ਤੜਕੇ ਖਾੜਾ ਵੀ ਲਾਉਣ ਜਾਣਾ, ਫਿਰ ਸਮਝੌਤਾ ਰਾਤ ਨੂੰ ਹੁੰਦਾ ਜਾਂ ਫਿਰ ਤੜਕੇ ਹੁੰਦਾ? ਕਹਿੰਦੇ ਤਾਂ ਹੁੰਦੇ ਆ ਵੀ ਗਾਉਣ ਵਾਲੀਆਂ ਕੁੜੀਆਂ ਰੋਟੀ ਨਹੀਂ ਪਕਾ ਕੇ ਦਿੰਦੀਆਂ, ਫਿਰ ਉਸ ਚੀਜ਼ 'ਚ ਕਨਵਿੰਸ ਕਿਵੇਂ ਕਰਿਆ ਮਾਤਾ ਨੂੰ? ਪਰ ਬਈ ਇਹ ਹੁੰਦਾ ਵੀ ਜਦੋਂ ਤੁਸੀਂ ਅਨਮੈਰਿਡ ਹੁੰਦੇ ਹੋ, ਉਦੋਂ ਜਿਹੜੀ ਫੀਮੇਲ ਗਾ ਰਹੀ ਉਹਨੂੰ ਕੋਈ ਕੁਝ ਕਹਿ ਵੀ ਰਿਹਾ ਤਾਂ ਉਦੋਂ ਇੱਕ ਜਗ੍ਹਾ ਤੇ ਐਡਜਸਟ ਹੋ ਜਾਂਦਾ, ਪਰ ਜਦੋਂ ਹਸਬੈਂਡ ਵਾਈਫ ਨੇ ਉਹ ਤਾਂ ਯਾਰ ਬੰਦੇ ਉਹ ਮੈਨੂੰ ਦੱਸੋ ਦੌਰ ਕਿਵੇਂ?
ਹਾਂਜੀ ਹਾਂਜੀ। ਇਹ ਵੀਰੇ ਗੱਲ ਐ ਆ ਵੀ ਇਕੱਲੀਆਂ ਗਾਇਕ ਜੋੜੀਆਂ ਹੀ ਨਹੀਂ ਆਪਾਂ ਕਹਿ ਸਕਦੇ ਹਨਾ, ਤੇ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਲਾਵਾਂ ਲਈਆਂ ਨੇ, ਉਹਨਾਂ ਦੇ ਵੀ ਤਲਾਕ ਹੋ ਜਾਂਦੇ ਆ ਨਾ।
ਹੂੰ ਹੂੰ
ਇਹ ਕਿਸੇ ਦਾ ਕੁਝ ਨਹੀਂ ਕਹਿ ਸਕਦੇ, ਜਦੋਂ ਕਿਸੇ ਦਾ ਮਾਈਂਡ ਚੇਂਜ ਹੋ ਗਿਆ, ਮਨ ਬਦਲ ਗਿਆ, ਜਾਂ ਇਹ ਹੋ ਗਿਆ ਯਾਰ ਵੀ ਮੈਂ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਮੈਂ ਤਾਂ ਯਾਰ ਸੋਲੋ ਵਧੀਆ ਗਾ ਸਕਦੀ ਹਾਂ ਹਨਾ, ਇਸ ਕਰਕੇ ਵੀ ਹੁਣ ਮੈਨੂੰ ਕਿੱਥੇ ਮੰਨ ਲਓ 15-20 ਹਜ਼ਾਰ ਰੁਪਈਆ ਮਿਲਦਾ, ਫਿਰ ਮੈਂ ਕਿੱਥੇ ਸਾਰੇ ਮੇਰੇ ਅੰਡਰ ਕੰਮ ਕਰਨਗੇ ਅਤੇ ਮੈਂ ਆਪਣਾ ਮੇਨ ਸਿੰਗਰ ਮੈਂ ਹੋਣਾ ਹੈ ਨਾ, ਮਤਲਬ ਹਾਂ ਹੈੱਡ।
ਹੂੰ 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 ਹੈਡ।
ਉਹ ਇਹ ਨਾ, ਇਹ ਆਪਦੇ ਮਤਲਬ ਦਿਮਾਗ ਦੀ ਗੱਲ ਆ ਬਸ।
ਹੂੰ। ਨਹੀਂ ਫਿਰ ਤੁਸੀਂ ਮਤਲਬ ਕਿਵੇਂ ਸ਼ੁਰੂ ਦੇ ਵਿੱਚ ਦਿਮਾਗ, ਜਿਵੇਂ ਮਤਲਬ ਇਹਨਾਂ ਨੇ ਦਿਮਾਗ ਦੀ ਗੱਲ ਨਾ ਅਕਸਰ ਬਹੁਤ ਵਾਰੀ ਹੁੰਦੀ ਹੈ, ਕਈ ਕਲਾਕਾਰ ਵੀ ਮੇਰੇ ਕੋਲ ਇੰਟਰਵਿਊ ਦੇਣ, ਉਹ ਕਹਿੰਦੇ ਵੀ ਕੁੜੀਆਂ ਜਿਹੜੀਆਂ ਵੀ ਇਹਨਾਂ ਦਾ ਦਿਮਾਗ ਛੇਤੀ ਸ਼ੋਹਰਤ ਆ ਜਿਹੜਾ ਖਰਾਬ ਕਰ
ਹਾਂ।
ਖਰਾਬ, ਹਾਂਜੀ।
ਦਿੰਦੀ। ਤੁਹਾਨੂੰ ਕੀ, ਤੁਸੀਂ ਮਤਲਬ ਇੱਕ ਲੇਡੀਜ਼ ਹੋ, ਤੁਸੀਂ ਕੀ ਸਮਝਦੇ ਹੋ ਇਸ ਗੱਲ ਬਾਰੇ?
ਮੈਂ ਇਕੱਲੀ ਕਦੇ ਵੀ ਨਹੀਂ ਗਾਊਂਗੀ, ਕਿਉਂਕਿ ਜਿਹੜੇ ਡਿਊਟ 'ਚ ਪੈਸੇ ਆਉਂਦੇ ਉਹ ਸਾਰੇ ਮੇਰੇ ਪਰਸ 'ਚ ਹੀ ਜਾਂਦੇ ਆ। ਮੈਂ ਇਕੱਲੀ ਨੇ ਟੈਨਸ਼ਨ ਲੈ ਕੇ ਕੀ ਕਰਨੀ ਹੈ, ਟੈਨਸ਼ਨ ਸਾਰੀ ਮੀਤ ਦੀ।
ਨਹੀਂ ਨਹੀਂ, ਵੈਸੇ ਮਤਲਬ ਉਹ ਤਾਂ ਇੱਕ ਅਲੱਗ ਗੱਲ ਹੋ ਗਈ ਵੀ ਵੈਸੇ ਤੁਸੀਂ ਕੀ ਸਮਝਦੇ ਹੋ ਵੀ ਜਿਹੜੀਆਂ ਦੁਗਾਣਾ ਗਾਇਕ ਜੋੜੀਆਂ ਨੇ ਉਹਨਾਂ ਦੇ ਵਿੱਚ ਜਦੋਂ ਇਹ ਸਾਰਾ ਕੁਝ ਹੁੰਦਾ ਤਾਂ ਕੁੜੀਆਂ ਦੇ ਬਹੁਤ ਵਾਰੀ ਐਲੀਗੇਸ਼ਨ ਲੱਗਦਾ ਵੀ ਬੰਦੇ ਇਹ ਕਹਿ ਕੇ ਨਿਕਲ ਜਾਂਦੇ ਆ ਵੀ ਯਾਰ ਉਹ ਠੀਕ ਨਹੀਂ ਚੱਲਦੀ ਸੀ, ਉਹ ਲੇਟ ਆਉਂਦੀ ਸੀ, ਉਹ ਇਦਾਂ ਸੀ, ਉਹ ਇਦਾਂ ਸੀ, ਬਹੁਤ ਗੱਲਾਂ ਹੁੰਦੀਆਂ।
ਹਾਂਜੀ। ਤਾੜੀ ਦੇਖੋ ਵੀਰ ਜੀ, ਤਾੜੀ ਇੱਕ ਹੱਥ ਨਾਲ ਤਾਂ ਵੱਜਦੀ ਨਹੀਂ ਹੈਗੀ, ਕਸੂਰ ਤਾਂ ਕਿਤੇ ਨਾ ਕਿਤੇ ਦੋਨਾਂ ਧਿਰਾਂ ਦਾ ਹੀ ਹੁੰਦਾ ਹੈ ਨਾ।
ਹੂੰ ਹੂੰ
ਬਾਕੀ ਜਦੋਂ ਅਲੱਗ ਹੋ ਜਾਂਦੇ ਆ ਤਾਂ ਇੱਕ ਦੂਸਰੇ 'ਚ ਕਮੀਆਂ ਹੀ ਨਜ਼ਰ ਆਉਣ ਲੱਗ ਜਾਂਦੀਆਂ ਨੇ।
ਹੂੰ।
ਸੋ ਆਪਣੀ ਆਪਣੀ ਸੋਚ ਹੈ।
ਅੱਛਾ, ਤੁਸੀਂ ਫਿਰ ਜਦੋਂ ਕਦੇ ਜਾਂਦੇ ਹੋ ਤਿਆਰ ਹੋ ਕੇ, ਫਿਰ ਰਾਤ ਨੂੰ ਲੜਾਈ ਹੋਈ ਆ, ਮਤਲਬ ਤੜਕੇ ਖਾੜਾ ਵੀ ਲਾਉਣ ਜਾਣਾ, ਫਿਰ ਸਮਝੌਤਾ ਰਾਤ ਨੂੰ ਹੁੰਦਾ ਜਾਂ ਫਿਰ ਤੜਕੇ ਹੁੰਦਾ?
ਹੁੰਦੀ ਨਹੀਂ ਸਾਡੀ ਲੜਾਈ।
ਨਹੀਂ, ਐਡੀ ਤਾਂ ਕੋਈ ਗੱਲ ਨਹੀਂ ਹੈਗੀ, ਮਤਲਬ ਹੁਣ ਜਿੱਦਾਂ ਤੁਸੀਂ ਦੱਸਿਆ ਵੀ ਹੁਣ ਤਾਂ ਬਾਲ ਬੱਚੇ ਵਾਲੇ ਹੋ, ਜਵਾਕਾਂ ਪਿੱਛੇ ਹੀ ਹੋ ਜਾਂਦੀ ਹੈ।
ਹਾਂਜੀ। ਨਹੀਂ, ਦੇਖੋ ਕੰਮ ਦੇ ਨਾਲ ਕੋਈ ਉਹ ਨਹੀਂ ਹੈਗਾ ਗਾ, ਕੋਈ ਗਿਲਾ ਨਹੀਂ, ਕੋਈ
ਛੋਟੀਆਂ ਮੋਟੀਆਂ।
ਹੂੰ
ਲੜਾਈ ਨਹੀਂ। ਹਾਂ, ਜੇ ਆਪਾਂ ਮਤਲਬ ਕੰਮ ਨੂੰ ਇਗਨੋਰ ਕਰਨ ਲੱਗ ਗਏ ਹੈ ਨਾ, ਮੈਨੂੰ ਲੱਗਦਾ ਕਿ ਉੱਥੇ ਲੜਾਈ ਨੂੰ ਪਿੱਛੇ ਕਰਕੇ ਪਹਿਲ ਹਮੇਸ਼ਾ।
ਹੂੰ। ਜਾਂ ਫਿਰ ਇਹ ਸਕੀਮ ਵਰਤ ਜਾਂਦੇ ਆ ਵੀ ਕੱਲ ਨੂੰ ਪ੍ਰੋਗਰਾਮ ਆ ਵੀ ਅੱਜ ਆਪ ਹੀ ਮਨਾ ਲੈਨੇ ਆ।
ਹਾਂ, ਇਹ ਤਾਂ ਬਹੁਤ ਸਕੀਮੀ ਆ।
ਅੱਛਾ, ਬੰਦੇ ਸਕੀਮ ਹੀ ਹੁੰਦੇ ਆ ਨਾ।
ਹਾਂ ਹਾਂ।
ਅੱਛਾ ਬਾਈ, ਫਿਰ ਉਹ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਅੱਜ ਕੱਲ ਨੂੰ ਪ੍ਰੋਗਰਾਮ ਆ, ਵੀ ਅੱਜ ਘੱਟ ਆ।
ਵੇਖੋ ਜੀ, ਰੋਜੀ ਰੋਟੀ ਹੈ ਨਾ,
ਹੂੰ।
ਹੂੰ
ਇੱਥੋਂ ਹੀ ਖਾਣਾ, ਇੱਥੋਂ ਹੀ ਬੱਚੇ ਪਾਲਣੇ ਆ।
ਹੂੰ।
ਤੇ ਬਾਕੀ ਜੇ
ਨਹੀਂ, ਬੱਚੇ ਇਕੱਲਿਆਂ ਨੇ ਥੋੜੀ ਪਾਲਣੇ, ਇਹਨਾਂ ਨੇ ਵੀ ਪਾਲਣੇ ਆ।
ਨਹੀਂ, ਦੋਵਾਂ ਦੀ ਗੱਲ ਹੀ ਕਰਦਾ ਮੈਂ, ਦੋਵਾਂ ਦੀ ਗੱਲ ਹੀ ਕਰਦਾ।
ਹਾਂ। ਹੂੰ
ਤੇ ਵੈਸੇ ਤਾਂ ਬਹੁਤ ਘੱਟ ਚਾਂਸ ਆ ਇਹ, ਪਰ ਵੀ ਜੇ ਕਿਤੇ ਫਿਰ ਵੀ 19 21 ਮਾੜਾ ਮੋਟਾ ਹੋ ਜਾਂਦਾ, ਦੋ ਭਾਂਡੇ ਤੁਹਾਨੂੰ ਪਤਾ ਕਈ ਵਾਰੀ ਖੜਕ ਵੀ ਪੈਂਦੇ ਆ ਨਾ, ਤੇ ਫਿਰ ਜੋਬ ਆ ਉਹ ਸਾਡੀ, ਉਹ ਤਾਂ ਕਰਨਾ ਹੀ ਕਰਨਾ ਕੰਮ।
ਹੂੰ ਹੂੰ। ਅੱਛਾ।